ਦਾ ਜਿਹੜਾ ਸੀਜ਼ਨ ਹੈ ਜੀ ਉਹ ਇਸ ਵਕਤ ਕੀ ਕਰਾਂਗਾ ਪਿੱਛੇ ਕਰ ਲਿਆ ਯਾਰ ਭਾਈ ਕਿ ਮੈਂ ਅੱਜ ਮੰਡੀਆਂ ਦੇ ਵਿੱਚ ਆਇਆ ਹੈਗਾ ਕਿ ਬਸਿਕ ਟਾਣਾ ਆਇਆ ਮੈਂ ਤੋਂ ਅਗਰਿੰਡੀ ਵੀ ਜਾਊਗਾ ਕਿ ਕੀ ਹੰਮ ਕਰ ਰਿਹਾ ਯਾਰ ਭਾਈ ਭਰਤੀਆਂ ਨਾਲ ਸਾਨਾ ਨਾਲ ਲੇਬਰ ਨਾਲ ਸਾਰਾ ਨਾਲ ਗੱਲਬਾਤ ਹੋਈ ਹੈ ਜੀ ਬੜਾ ਸਮੂਥਲੀ ਚੱਲ ਰਿਹਾ ਔਰ ਜਿਹੜੀ ਲਿਫਟਿੰਗ ਹੈ ਉਹ ਵੀ 90% ਤੋਂ 97% 95 ਲਿਫਟਿੰਗ ਵੀ ਤੇ ਮੌਇਸਚਰ ਵੀ ਹੂੰ ਥੋੜਾ ਜਿਹਾ ਕਿਉਂਕਿ ਗិន ਚੰਗੇ ਲੱਗ ਗਏ ਤਾਂ ਮੌਇਸਚਰ ਵੀ ਘਟਿਆ ਤੇ ਜਿਹੜੇ ਮਾਪਦੰਡ ਨੇ ਮੌਇਸਚਰ ਦੇ ਉਹਨਾਂ ਦੇ ਮੁਤਾਬਕ ਹੀ ਆ 16 17 ਚੱਲ ਰਿਹਾ ਅਸੀਂ ਕੇਂਦਰ ਸਰਕਾਰ ਨੂੰ ਉਹਨੇ ਟੀਮ ਆਈ ਸੀ ਉਹਨਾਂ ਨੂੰ ਦਰਸਾਇਆ ਸੀਗਾ ਕਿ ਫਰਕ ਸਾਨੂੰ 20 ਤੋਂ 22 ਦੇ ਵਿੱਚ ਵਿੱਚ ਮੌਇਸਚਰ ਕਿਉਂਕਿ ਹੌਨ ਅੱਗੇ ਨਾਲ ਅਸਰੀ ਹੋਰ ਪਾਊਗੀ ਤੇ ਮੌਇਸਚਰ ਦਾ ਸਾਨੂੰ ਦਿੱਕਤ ਆ ਰਾਹੇ ਕਿਉਂਕਿ ਬਹੁਤ ਸੰਕਟ ਚੱਲ ਕੇ ਅਸੀਂ ਇਹ ਜਿਹੜਾ ਸੋਨਾ ਹੀ ਉਗਾ ਕੇ ਦੇ ਰਹੇ ਹਾਂ ਕਿਉਂਕਿ ਫੁੱਟਬਾਲ ਦੇ ਵਿੱਚ 40% ਤੋਂ ਵੱਧ ਜਿਹੜਾ ਸਾਡਾ ਹਿੱਸਾ ਹੁੰਦਾ ਪੰਜਾਬ ਦਾ ਝਾੜਾਂ ਦੇ ਸੰਕਟ ਦੇ باوجود ਵੀ ਇੰਨਾ ਮੌਸਮ ਦੀ ਕਰਵਟ ਦੇ باوجود ਵੀ ਝਾੜ ਵੀ ਘਟ ਗਿਆ ਇਹ ਝਾੜ ਘਟਣ ਦੇ باوجود ਵੀ ਅਸੀਂ 170000 ਤੋਂ ਉੱਪਰ 170000 ਲੱਖ 170 ਲੱਖ 170 ਲੱਖ ਮੀਟਰ ਘਟਨ ਅਸੀਂ ਪੂਰਬਾਚ ਦੇ ਹੋ ਗਏ ਸੋ ਇਸ ਕਰਕੇ ਮੈਂ ਕਿਸਾਨ ਨਾਲ ਵੀ ਗੱਲ ਕੀਤੀ ਆ ਕਹਿੰਦੇ ਵੀ ਪੈਸੇ ਜਿਹੜੇ ਨੇ ਉਹ ਤੋਂ ਵੀ ਘੰਟਿਆਂ ਦੇ ਵਿੱਚ ਵਿੱਚ ਸਾਡੇ ਖਾਤੇ ਆ ਜਾ ਰਹੇ ਨੇ ਤੇ ਅਰਤੀਆ ਨਾਲ ਵੀ ਗੱਲ ਕੀਤੀ ਆ ਉਹਨਾਂ ਨੇ ਵੀ ਦੱਸਿਆ ਕਿ ਪਹਿਲਾਂ ਜਿਹੜੇ ਕਿਸਾਨ ਸੀ ਉਹਨਾਂ ਨੂੰ ਰਾਤਾ ਕਰਨੀਆਂ ਪੈਂਦੀਆਂ ਸੀ ਤੇ ਹੁਣ ਕਹਿੰਦੇ ਵੀ ਬਹੁਤ ਘੱਟ ਅਸਾਂ ਕਿਸਾਨ ਹੋਣਗੇ ਜਿਨ੍ਹਾਂ ਨੂੰ ਕੋਈ ਹਰੀ ਵਡਲੀ ਜਾਂ ਕੋਈ ਕੱਚਾ ਦਾਣਾ ਰਹਿ ਗਿਆ ਉਹਨਾਂ ਨੂੰ ਕੁਝ ਕਹਿਣ ਚਾਹਦੇ ਪਰ ਨਾਲ ਦੀ ਨਾਲ ਰਹਿ ਗਈ ਆ ਆਪ ਨਾਲ ਢੁੱਲ ਵੀ ਰਹੀ ਆ ਤੇ ਅੱਗੇ ਸ਼ੈਲਰਾਂ ਦੇ ਵਿੱਚ ਵੀ ਸਪੇਸ ਹੈਗੀ ਹੈ ਤੇ ਸਮੂਥਲੀ ਚੱਲ ਰਿਹਾ ਸਾਰਾ ਜੇਕਰ ਜੀਮ ਸਾਹਿਬ ਸਾਡੇ ਬਸੀ ਪ੍ਰਣਾ ਸਿਵਲ ਹਸਪੀਟਲ ਹੈ ਜੀ ਲੰਬੇ ਹਰਸੇ ਤੋਂ ਨਾਵਾ ਅਪਗ੍ਰੇਡ ਹੋਇਆ ਜੀ ਕਿਸੇ ਸਰਕਾਰ ਨੇ ਧਿਆਨ ਦਿੱਤਾ ਹੁਣ ਵੀ ਇੱਥੇ ਡਾਕਟਰਾਂ ਦੀ ਕਮੀ ਹੈ ਐਮਰਜੈਂਸੀ ਦੇ ਵਿੱਚ ਡਾਕਟਰ ਹੀ ਨਹੀਂ ਹੁੰਦੇ ਜੀ ਲੋਕ ਬੜੇ ਪ੍ਰੇਸ਼ਾਨ ਹੁੰਦੇ ਆ ਦੇਖੋ ਹੈਲਥ ਕੇਅਰ ਸਾਡੀ ਪ੍ਰਾਇੋਰਟੀ ਹੈ आम आदमी क्लीनिक हो गए अठ सौ क्यासी दिन आने दिन दो सौ हज़ार तो फिर तो आम आदमी क्लीनिक हो जाएंगे ताकि हस्पताल से डिपेंडेंट जी घटे नहीं तो हर गल वास्ती सिविल चंडीगढ़ भेज हर छोटी जी बीमारी मतलब चार करोड़ तो वह जी फुटफॉल उ होगी कई बंद सोचते हो आबादी तो तीन करोड़ है सवा तीन कई बंद दो, दो बारी भी जाए तीन तीन बारी भी जाए फुटफॉल का मतलब हो गया वह किन्नी बार जाए ਤੇ ਬਾਕੀ ਅਸੀਂ ਹਸਪਤਾਲ ਜਿਹੜੇ ਨੇ ਉਹਨਾਂ ਨੂੰ ਅਪਗ੍ਰੇਡ ਕਰ ਰਹੇ ਹਾਂ ਜਿਹੜਾ ਜੜ ਬੱਸੀ ਪਠਾਨਾ ਦੀ ਵੀ ਵਾਰੀ ਆਊਗੀ ਔਰ ਜਿੱਥੇ ਜਿਹੜੇ ਜਿਹੜੇ ਇਲਾਕੇ ਚ ਮਤਲਬ ਕਰਦੇ ਆਉਂਦੇ ਆ ਜਿਸ ਤਰ੍ਹਾਂ ਤੁਸੀਂ ਪਾਕ ਆਪਣੇ ਸਵਾਲ 'ਚ ਹੀ ਜਵਾਬ ਦਿੱਤਾ ਕਿ ਲੰਬੇ ਸਮੇਂ ਤੋਂ ਬਿਲਕੁਲ ਹੀ ਇਗਨੋਰ ਕੀਤਾ ਗਿਆ ਸੀਗਾ ਹੈਲਥ ਸਿਸਟਮ ਪਰ ਤੁਹਾਡੇ ਤੋਂ ਉੱਡ ਅਸੀਂ ਨਹੀਂ ਉਮੀਦਾਂ ਹੈਗੀਆਂ ਅੱਜ ਵੀ ਇੱਥੇ ਸੀਗਲੋਂ ਨੇ ਉਮੀਦਾਂ ਹੈਗੀਆਂ ਨੇ ਅੱਜ ਅਸੀਂ ਪੂਰੀਆਂ ਕਰਾਂਗੇ ਤੇ ਹਸਪਤਾਲ ਨੂੰ ਅਪਗ੍ਰੇਡ ਕਰ ਰਹੇ ਹਾਂ ਔਰ ਕੋਸ਼ਿਸ਼ ਇਹ ਕਰ ਰਹੇ ਆ ਕਿ ਕਿਸੇ ਨੂੰ ਪਹਿਲੀ ਗੱਲ ਤਾਂ ਕੈਂਪ ਲਾ ਕੇ ਮੈਡੀਕਲ ਕੈਂਪ ਲਾ ਕੇ ਕਿਸੇ ਨੂੰ ਹਰ ਗੱਲ ਛੋਟੀ ਜੀ ਬਿਮਾਰੀ ਪਿੱਛੇ ਲੈਣਾ ਚਾਹਣਾ ਲੱਗਣਾ ਪਵੇ ਜਿੰਨੇ ਵੀ ਤਹਿਸੀਲ ਦੇ ਜਾਂ ਜ਼ਿਲ੍ਹੇ ਦੇ ਹਸਪਤਾਲ ਉਥੇ ਸੀਐਮਓਜ਼ ਨੂੰ ਐਸਐਮਓਜ਼ ਨੂੰ ਅਸੀਂ ਆਰਡਰ ਕੀਤੇ ਨੇ ਕਿ ਕੋਈ ਵੀ ਦਵਾਈ ਜਿਹੜੀ ਬਾਹਰੋਂ ਨਾ ਲਿਖੀ ਜਾਵੇ ਜੇ ਬਾਹਰੋਂ ਦਵਾਈ ਮੰਗਾਉਣੀ ਹੈ ਤਾਂ ਫਿਰ ਡਾਕਟਰ ਆਪ ਲਿਖਿਆ ਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਲੁੱਟ ਹੋਵੇ ਇਸ ਤਰ੍ਹਾਂ ਦੀ ਤੇ ਸਾਨੂੰ ਦੱਸੋ ਕਿ ਕਿਹੜੀ ਦਵਾਈ ਨਹੀਂ ਹੈਗੀ ਅਸੀ ਉਹ ਦਵਾਈ ਵੀ ਅਵੇਲੇਬਲ ਕਰਾ। ਚੰਨ ਸਾਹ ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਕੀਤੇ ਨੇ ਸਿੱਖਿਆ ਦਾੰਤ ਨੂੰ ਲੈ ਕੇ। ਹੋਰ ਕੀ ਆ ਕਿਉਂ ਕਰਨਾ ਬਿੱਛਾ। ਦੇਖੋ ਦੇਖੋ ਐਜੂਕੇਸ਼ਨ ਨਾ ਐਜੂਕੇਸ਼ਨ ਵਾਲੇ ਪਾਸਿਓ ਮੈਂ ਹੁਣੇ ਸਕੂਲ ਆਫ ਐਮੀਨੈਂਸ ਸੁਖਵਿੰਦਰ ਮੀਵਾ ਸਿੰਘ ਜਿਹੜਾ ਆਪਣੇ ਇਧਰ ਰਸੀਪੜਾਣਾ ਰੋਡ ਤੇ ਹੀ ਹੈ। ਉੱਥੇ ਜਾ ਕੇ ਆਏ ਆਂ ਬੱਚੇ ਫਿਜ਼ਿਕਸ ਪੜ੍ਹ ਰਹੇ ਨੇ, ਬੱਚੇ ਕਮਰਸ ਪੜ੍ਹ ਰਹੇ ਨੇ। ਬਾਇਓ ਬਾਇਓਲੋਜੀ ਦੀਆਂ ਕਲਾਸਾਂ ਲੱਗ ਰਹੀਆਂ ਤੇ ਅੱਠ-ਤੌੜੇ ਦੇ ਪਿੰਡਾਂ ਤੋਂ ਬੱਚੇ ਆ ਰਹੇ ਨੇ ਔਰ ਸਰਕਾਰੀ ਸਕੂਲ ਨਾਲ ਦੇ ਰਿਜ਼ਲਟ ਅੱਛੇ ਆ ਰਹੇ ਨੇ। ਸਾਡੇ ਬੱਚੇ ਜਿਹੜੇ ਨੇ ਉਹ ਜੀਈ ਐਡਵਾਂਸ JEE main NEET ਹਨਾ ਵੱਡੇ ਵੱਡੇ ਜਿਹੜੇ ਕੰਪੀਟੀਸ਼ਨ ਦੇ ਇਗਜ਼ਾਮ ਨੇ ਉਹ ਕਲੀਅਰ ਕਰ ਰਹੇ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਸੋ ਇੱਕ ਮਿੰਟ ਸੋ ਆਉਣ ਵਾਲੇ ਦਿਨਾਂ ਚ ਹੋਰ ਜਿਹੜਾ এডੂਕੇਸ਼ਨ ਸਿਸਟਮ ਹੈ ਉਹਨੂੰ ਹੋਰ ਅਪਗ੍ਰੇਡ ਕਰਾਂਗੇ ਔਰ ਸਾਡੇ ਅਧਿਆਪਕਾਂ ਨੂੰ ਅਸੀਂ ਫਿਨਲੈਂਡ ਜਾਂ ਸਿੰਗਾਪੁਰ ਦੀ ਬੈਸਟ ਅਕੈਡਮੀ ਜਿਹੜੀਆਂ ਨੇ ਲੇਟੈਸਟ ਤਰੀਕੇ ਜਿਹੜੇ ਪੜਾਉਣ ਦੇ ਉਸ ਕਾਕੇ ਲਿਆਉਣੇ IIM ਅਹਮਦਾਬਾਦੀ ਪੇਜ ਦੇ ਬੱਚਿਆਂ ਤੇ ਟੀਚਰਾਂ ਤੇ ਬਾਕੀ 10 ਲੱਖ ਰੁਪਏ ਪਰ ਫੈਮਿਲੀ ਜਿਹੜਾ ਖੇਤ ਬੀਮਾ ਉਹ ਬਸ ਆਉਣ ਵਾਲੇ ਦਿਨਾਂ ਚ ਸ਼ੁਰੂ ਹੋ ਜੂ ਉਹਦੀ ਰਜਿਸਟ੍ਰੇਸ਼ਨ ਚੱਲ ਰਹੀ ਹੈ ਜੀ ਠੀਕ ਹੈ 10 ਲੱਖ ਰੁਪਏ ਤੱਕ ਤੁਹਾਨੂੰ ਕੋਈ ਦਿੱਕਤ ਨਹੀਂ ਆਉਣੀ ਠੀਕ ਹੈ ਹੈਲਥ এডਿਕੇਸ਼ਨ ਇਨਫਰਾਸਟ੍ਰਕਚਰ ਬਿਜਲੀ ਦਾ ਪਹਿਲੇ ਆਕਰ ਜਦਨੇ ਬਿਜਲੀ ਆਉਂਦੀ ਹੈ ਤੇ ਬਿਜਲੀ ਦੀ ਕੋਈ ਕਮੀ ਨਹੀਂ ਸੀਜ਼ਨ ਤਾਂ ਲੰਘਿਆ ਪਰ ਫਿਰ ਵੀ ਅਸੀਂ ਕਹਿੰਦੇ ਕਿ ਕੋਈ ਕਿਸੇ ਨੇ ਆਲੂ ਬੀਜਿਆ ਕਿਸੇ ਨੇ ਕੋਈ ਹੋਰ ਫਸਲ ਬੀਜੀ ਹੋਈ ਜਿਹਦਾ ਲੋਡ ਹੈ ਪਾਣੀ ਦੀ ਬਿਜਲੀ ਦੀ ਕੋਈ ਦਿੱਕਤ ਨਹੀਂ ਕਿਸੇ ਕਿਸਮ ਦੀ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅ ਜਿਹੜੀਆਂ ਸਕੀਮਾਂ ਜਿਹੜੀਆਂ ਅਸੀਂ ਵਾਦੇ ਵੀ ਕੀਤੇ ਸੀ ਬਿਨਾਂ ਗਰੰਟੀਆਂ ਤੋਂ ਵੀ ਕਈ ਗਰੰਟੀਆਂ ਪੂਰੀ ਕਰਤੇ ਗਰੰਟੀਆਂ ਦਾ ਕਰਨੀ ਕਰਨੀਆਂ ਨੇ ਪੂਰੀਆਂ ਜਦੋਂ ਤੱਕ ਅਸੀਂ ਦੁਬਾਰਾ ਪਬਲਿਕ ਜਾਵਾਂਗੇ ਤਾਂ ਸਾਰਾ ਹਿਸਾਬ ਲੈ ਕੇ ਜਾਵਾਂਗੇ ਰਿਪੋਰਟ ਕਾਟ ਲੈ ਕੇ ਜਾਵਾਂਗੇ